ਤੋਂਨੇ ਕਣ ਕਣੇ ਦਾ ਸਿਆਦੇ ਨੂੰ ਓਏ ਗਲਾ ਕਿੱਥੇ ਛੁੱਟਿਆ ਆਇਓ ਲੈ ਓਏ ਹੈ ਬਿਸ਼ਨੇ ਨੇ ਛੁੱਟਿਆ ਆਇ ਅਜਾ ਤੋੜ ਨਾ ਮੱਤੇ ਵੀ ਆੜੀ ਚਾਲ ਜੀ ਆ ਪਾਪਾ ਸੂਰਮੇ ਨਹੀਂ ਭੱਜੇ ਬਾਕੀ ਭੱਜ ਗਏ ਓ ਭੱਜ ਗਏ ਮੇਰੇ ਕਾਜੀ ਸੁਣਦਾ ਵੀ ਮੈਦਾਨ ਦੇ ਵਿੱਚ ਖੜਕੇ ਦੇ ਫੇਲੇ ਪਰਾ ਲੱਗਦਾ ਹੈ ਈਓ ਰਾਤ ਚੱਲਣਾ ਜਾਂ ਰਾਤੀ ਜਾਣਾ ਇੱਥੇ ਲੈ ਲਾਈ ਗਏ ਲੈ ਆ ਜਾਨਿਆ ਏ ਢਾਣੇ ਦਾ ਕਾਕੇ ਦੁਨੀਆ ਬਾਹਰ ਹੁੰਦੇ ਮਰਦੀ ਜਾਂਦੀ ਆ ਹਾਂ ਮਰ ਜਾਂਦਾ ਕੋਈ ਕਿਦੇ 600 ਬਿਸਨਾ ਬਿਸਨਾ ਦਾ ਇਹ ਢਾਣੇ ਦਾ ਕਾਕੇ ਬਾਹਰ ਨਾ ਪਾਪਾ ਅਜੇ ਚਾਹ ਪਾ ਇੱਕ ਵਾਰੀ ਮੋਸ਼ਨ ਵਾਟ ਦੇਦੇ ਚਾਹ ਪੀਣ ਤੋਂ ਪਹਿਲਾਂ ਦਾੜੀ ਚ ਨਰਜੇ ਆ ਪੀ ਆ ਨਹੀਂ ਆਪਣੀ ਗੁੱਤੀ ਦੀ ਪਾਵਾ ਚਾਰੇ ਕਰਨ ਤੇ ਇੱਕ ਵਾਰੀ ਮੋਸ਼ਨ ਵਾਟ ਦੇ ਲੈਣਾ ਫਿਰ ਨਾਵਾ ਬਾਬਾ ਖੂਆ ਕਰਿਓ ਕਿ ਪਾਪਾ ਕੇ ਵਿਆਹ ਕਰਾ ਨੂੰ ਆਏ ਟੁੱਟੇ ਰੱਖੇ ਰੁਪਏ ਦਾ ਬਾਬਾ ਤੂੰ 10 ਰੁਪਏ ਚੁਣਨਾ ਚੁਣਨਾ ਨਾ ਨਾ ਮੈਂ ਆਏ ਵੀ ਵਾਚਣਾ ਦੰਦਾ ਬੜਾ ਬਾਬਾ ਪੈਸੇ ਮੈਨੂੰ ਵਾਹੇ ਗੁਰੂ ਮਹਾਰਾਜ ਬਾਬਾ ਖੂਆ ਆਇਆ ਚਾਤੀ ਕਦਾ ਰੱਖਣੀ ਸਰਬੱਤ ਦਾ ਕਾਨਾ ਭਲਾ ਕਿਆਂ ਦੇ ਜੋੜੀਆਂ ਆ ਰਹੇ ਜਿਹੜੀ ਨਹੀਂ ਰਣ ਵਾਲੀ ਹੈ ਜੋਗਾ ਜੋਗੇ ਆ ਦੇ ਆਹ ਭੈਣ ਆਡੀ ਕਰਦੇ ਖੁਸ਼ ਸੁਖੀ ਆਓ ਨਾ ਦਕਾਨਾ ਤੋਂ ਲਾਉਣੀਆਂ ਉਹਦੀ ਜੋੜੀ ਰਾਜੇ ਕਹਿੰਦੇ ਤੇ ਮੁੱਛਾਂ ਦੇ ਵੱਟ ਤੇ ਦੇ ਦੇ ਅਨਾਜੂ ਦਾ ਟੋਣਾ ਵਾਜੇ ਰਬਾਓ ਏ ਤਾਲੂ ਮੂੰਹ ਕਰਕੇ ਅਰੇ ਜੀ ਆਵਾ ਉਗਾ ਨਾ ਤਾਂ ਖੇ ਛੋੜ ਦੇ ਤਾਲੂ ਮੂੰਹ ਕਰਕੇ ਦੇਵਾ ਚ ਮੁਸਰ ਹਾਂ ਖੜੀ ਕਰਕੇ ਛੋੜ ਦੇ ਛੁ ਕੇ ਖਾਂਦਾ ਵਾਲਾ ਮਾਂ ਰਾਜੀ ਇਹਨੇ ਮਰੇ ਨੇ ਖਾਣਾ ਕੀ ਤਜੀ ਤਾਂ ਕਰਦੀ ਇਹ ਦੇਸੀ ਕੋ ਨਹੀਂ ਪਜਦਾ ਇਹਨੂੰ ਆਂਦਾ ਮੈਂ ਦੇਸੀ ਕੋ ਨਹੀਂ ਪਜਦਾ ਲੈ ਆ ਵੇਖਦਾ ਮੈਂ ਸ਼ਾਇਦ ਤਿੰਨ ਡੱਬੇ ਲੀਕੇ ਖਾਦੇ ਹੀ ਤਜੀ ਤਾਂ ਕਰਦੀ ਜਿੱਤ ਨੂੰ ਮਿਤੀ ਹੋਇਆ ਹੋਲਾ ਹੀ ਹੋਤਾ। ਇਹ ਤਾਂ ਹਾਨੀ ਹੋ ਗਈ ਗੱਲ ਹੈ। ਖਾਣਾ ਤੇ ਵਾਜੇ ਕੰਮ ਬੰਦ। ਤਾਰਾਂ ਲਾਜਮਾ ਕੇ ਦੇ ਮੱਟਿਆ। ਸੱਪ ਪਾ ਦਾ ਦੋਹੇ ਜੀ ਚੱਜ ਜੀ। ਇੱਥੇ ਲਾ ਕੇ। ਉਹ ਲੋਕਾਂ ਨੇ ਦਾਦਾ ਜੀ ਮੈਂ ਜੋੜੀ ਸੀ ਜੋ ਗਾਣਾ। ਤੇ ਕੋਈ ਨਹੀਂ ਵੇਖੰਦਾ। ਅਜੇ ਵੀ ਨਾਲ ਲਾਈਵ ਤੇ ਲਾਈਵ ਤੇ ਪਾਉਂਦੀ ਨਾ ਮਰ ਜੇ ਹੋ ਜੇ ਰਹਾ। ਮਾਹਾਰਾ ਜੀ ਕਰੂ ਬਾਈਕ ਤੇ ਬਾਬਾ ਕਿਰਪਾ ਹਦਾ। ਕਹਿੰਦਾ ਵਾ ਇੱਕ ਇਹ ਟੋਣਾ ਵਾ ਕੀ ਆਂਦਾ ਆਂਦੀ ਆਂਦੀ ਨਹੀਂ ਸੀਜ਼ਨ ਤੋਂ ਬਾਅਦ ਕਿਹਦੇ ਮਾਰਦੀ ਆਂ ਨਾ ਨਾਮ ਬੰਨਿਆ ਨਹੀਂ ਗਾ ਲੋ ਪਾਪਾ ਲੋਕਾਂ ਨੂੰ ਚੋਨੇ ਜਾਣੇ ਨਾ ਚੜਦਾ ਮੇਰਾ ਬੰਨਣਾ ਨਾ ਪਾਪਾ ਤੇ ਪਹਿਲਾਂ ਤੇ ਫੋਰੇ ਹੋਏ ਆ ਫੋਰੇ ਦਾਣਾ ਬੁਰਕਦਾ ਹੀਓ ਚਾਨਾ ਤੇ ਘਰ ਦਾ ਹੋਇਆ ਇਹਨੇ ਛੋ ਆਦੋਂ ਆਖਣੀ ਕਿ ਪਾਪਾ ਤੇਰੇ ਕੋਲ ਮੈਂ ਕੋੜੇ ਵੇਦਾ ਤੇ ਮੈਂ ਉਹਦੇ ਕੁੜੀਆਂ ਦਵਾਈ ਪਾਈ ਫੇਰ ਦੱਟਿਆ ਆਵੇ ਫਿਰ ਖੁੰਦੇ ਦੋ ਬੰਦੇ ਦਾ ਦਿਹਾੜੀ ਲੈਣੀ ਪੂਰੀ ਫਿਰ ਕੱਢਣੀ ਹੀ ਮਾਂ ਮਰ ਕੇ ਕਿੱਥੇ ਤਿੰਨਾਂ ਗਲੀਆਂ ਦੀ ਆੜ ਕਦੀ ਹੋਵੇ ਅਗੱਤੋਂ ਸਾਈਂ ਉਹਨੂੰ ਵੀ ਖੜੀ ਚਕੂ ਲਾ ਤਿੰਨਾਂ ਦੀ ਹੋ ਗਈ ਉਹ ਨਾ ਜੋੜਨ ਤਿੰਨਾਂ ਦੀ ਕਿਹੜੇ ਕਾਢ ਆਏ ਉਹ ਭਾਈ ਖਾਣਾ ਪੋੜੀ ਆਈ ਜੋ ਤਾਲੇ ਓਹ ਹੋ ਆ ਬੜੇ ਪੱਟੇ ਚਲੇ ਵੜ ਕੇ ਕਿੱਦਾਂ ਆਏ ਪੀਤੇ ਨਾ ਜੋ ਕੋਈ ਕੋਸਲਾ

ਪਪਾ ਹੋ ਰਿਹਾ ਤੇਰੇ ਹਾਂ ਜੰਮ ਹੁਣ ਲੈਣਾ ਵਿਆਹ ਆ ਡੰਦਾ ਕਹ ਪਪਾ ਖਾਦੀ ਦਵਾਈ ਰੁਕ ਜਾ ਮੂੰਹ ਤਾਂ ਵੀ ਹੋ ਜਾ ਰਹੀ ਆ ਪੋਲਾ ਨਹੀਂ ਗਰੀ ਹਣੀ ਟ੍ਰਾਲੀ ਹੋਣੀ ਭਰੀ ਹੋਏ ਨਹੀਂ ਨਾ ਵਾਟ ਜਾਣਾ ਬਹੁਤ ਸਵਾਰੋਂ ਦਾ ਨਹੀਂ ਹੋ